ਆ ਜੀ।
ਇਹ ਤਾਂ ਡਬਲ ਚੁੰਝਾ ਆ ਗਿਆ ਲੱਗਦਾ ਮੈਨੂੰ।
ਹਾਂਜੀ, ਇਹ ਕਰੀਮ ਕਲਰ ਆ ਜੀ।
ਅੱਛਾ ਹੈ ਕਹਿ ਰਹੀ ਹੈ
ਇਹ ਜੇ ਦੇਖਣਾ ਨਹੀਂ ਤਾਂ ਕਹਿਣਾ ਮੈਲਾ ਆ, ਇਹਦਾ ਕਲਰ ਹੀ ਇਹ ਕਰੀਮ ਆ।
ਮੈਲਾ ਆ।
ਇਹਨਾਂ ਦੀ ਜਿੱਦਾਂ ਜਿਹੜੀ ਆ ਹੁਣ ਜਿੱਦਾਂ ਚੁੰਝ ਆ, ਇਹ ਕਣਕ ਦੇ ਦਾਣੇ ਕਿ ਜਿੰਨੀ ਬਿਲਕੁਲ।
ਅੱਛਾ, ਕਣਕ ਦੇ ਦਾਣੇ ਜਿੰਨੀ ਚੁੰਝ ਹੁੰਦੀ ਹੈ।
ਹਾਂਜੀ, ਪਿੱਛੋਂ ਆਮ ਕਬੂਤਰ ਵਰਗੇ ਆ, ਸਿਰ ਤੇ ਜਿਹੜਾ ਆਹ ਤਾਜ ਬਣਿਆ ਨਾ ਇਹਨਾਂ ਦੇ, ਆਹ ਜਿੱਦਾਂ ਪੁਰਾਣੇ ਟਾਈਮ 'ਚ ਆਪਣੇ ਚੱਕੀ ਰਾਹੇ ਹੁੰਦੇ ਸੀ।
ਅੱਛਾ,
ਇਹਦੇ ਕਰਕੇ ਜਿੱਦਾਂ ਘੱਟੋ ਘੱਟ ਅਸੀਂ ਇੱਥੋਂ ਸੋਲਾਂ ਸੌ ਕਿਲੋਮੀਟਰ ਬਾਹਰ ਜਾ ਕੇ ਆਏ ਆ।
ਇਹ ਆ
ਆਪਣੇ ਕੋਲ ਚੌਵੀ ਨਸਲ ਆ ਜੀ।
ਆ ਚੌਵੀ ਦੇਸ਼ਾਂ ਦੇ ਕਹਿ ਸਕਦਾ ਮੈਂ ਨਾ, ਸਾਰੇ ਦੇਸ਼।
ਹਾਂ, ਚੌਵੀ ਦੇਸ਼ਾਂ ਦੇ ਹੀ ਆ ਜੀ। ਇਹਨੂੰ ਰਮਾਨ ਗੋਲ ਬੋਲਦੇ ਆ। ਇਹ ਵੀ ਬਹੁਤ ਹੈਵੀ ਦੇਖੋ ਜੀ, ਐਨ ਮੁਰਗੇ ਦੀ ਸਾਈਜ਼ ਦਾ ਪੂਰਾ।
ਅੱਛਾ, ਇਹ ਹੈਵੀ ਆਉਂ ਵੀ।
ਇਹ ਥੋੜਾ ਪੈਰਟ ਟਾਈਪ ਆ। ਇਹਨੂੰ
ਅੱਛਾ, ਇਹ ਇਹਦੀ ਇਹਦੀ ਤੋਤਾ ਚੁੰਝ ਆ ਗਈ
ਹਾਂਜੀ, ਇਹਨੂੰ ਸ਼ੋ ਜੈਂਟ ਬੋਲਦੇ ਆ ਇਸ ਨਸਲ ਨੂੰ। ਤਾਂ ਆਹੀ ਸਟਾਈਲ ਹੈ ਜਿਵੇਂ ਜੂ ਬਣਦੀ ਨਾ ਪਿੱਛੇ।
ਆ। ਮੈਂ ਆਹ ਇਕੱਠਾ ਜਿਹਾ ਹੋ ਗਿਆ ਨਾ ਇਹ।
ਹਾਂਜੀ, ਇਹ ਇੰਗਲਿਸ਼ ਮੁੰਡੀ ਨਾ ਜੀ, ਓਰੀਜਨਲ ਜਿਹਨੂੰ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਪਹਿਲਾਂ ਤਾਂ ਜੀ ਮੈਂ ਸਾਰੇ ਪਰਿਵਾਰ ਦਾ ਸਵਾਗਤ ਕਰਦਾ। ਕੁਲਵੀਰ ਵੀਰੇ ਸਤਿ ਸ਼੍ਰੀ ਅਕਾਲ ਜੀ, ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਵੱਡੇ ਬਾਈ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਾਇਮ ਹੋ ਸਿਹਤਾਂ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਬਿਲਕੁਲ ਚੜ੍ਹਦੀ ਕਲਾ।
ਆ ਵੀਰੇ ਦਾ ਨਾਮ ਸ਼ੁਭ
ਇਹਨਾਂ ਦਾ ਜਿੰਦਰ ਆ ਜੀ,
ਸੁਖਜਿੰਦਰ।
ਸੁਖਜਿੰਦਰ ਪੂਰਾ ਛੋੜਾ ਨਾ ਜਿੰਦਰ ਪਿਆਰ ਨਾਲ
ਸੁਖਜਿੰਦਰ ਵੀਰਾ, ਇਹ ਤਾਂ ਮੇਰੇ ਕੋਸਾ ਵਾਲਾ ਨਾਮ ਆ, ਮਾਮਾ ਜੀ ਦਾ ਨਾਮ ਸੁਖਜਿੰਦਰ ਸਿੰਘ ਲੋਪੋ, ਇੱਧਰ ਸੁਖਜਿੰਦਰ ਵੀਰਾ ਖੜਾ। ਤੇ ਗੱਲ ਕੀ ਆ, ਪੋਡਕਾਸਟ ਨੰਬਰ ਦੋ ਮੈਂ ਤਾਂ ਕਿਹਾ, ਪਹਿਲਾਂ ਆਪਾਂ ਗੱਲ ਕੀਤੀ ਸੀ ਵੀਰੇ ਦੇ ਫਾਰਮ ਹਾਊਸ ਤੇ, ਫਾਰਮ ਤੇ ਆਪਾਂ ਮੁਰਗਿਆਂ ਬਾਰੇ ਵੀਰੇ ਸਾਰਾ ਕਲੋਜ਼ ਕੀਤਾ ਸੀ, ਸਾਰਾ ਓਪਨ ਕੀਤਾ ਸੀ ਆਡੀਅੰਸ ਮੂਹਰੇ ਵੀ ਕਿਸੇ ਨੂੰ ਕਿਸੇ ਨਸਲ, ਕੋਈ ਨਸਲ ਚਾਹੀਦੀ, ਬਰੀਡ ਕਿਸੇ ਦੇਸ਼ ਦੀ ਚਾਹੀਦੀ ਆ, ਕੋਈ ਵੀ ਚੀਜ਼ ਚਾਹੀਦੀ ਆ ਤਾਂ ਤੁਹਾਡੇ ਨਾਲ ਕੰਟੈਕਟ ਕਰ ਲਈ।
ਜੀ। ਹਾਂਜੀ ਜੀ, ਬਿਲਕੁਲ ਜੀ, ਕਰ ਦਿਆਂਗੇ ਸ਼ੌਕ ਪੂਰਾ
ਫੇਰ ਬੰਦਾ ਮੁਰਗਿਆਂ ਦੀ ਵੀਡੀਓ ਦੇਖ ਕੇ, ਮੁਰਗਿਆਂ ਦੀ ਨਸਲਾਂ ਦੇਖ ਕੇ, ਐਡਾ ਤਾਮਯਾਬ ਦੇਖ ਕੇ ਅਗਲਾ ਇਹ ਲਾਂਭਾ ਦੇ ਦਿੰਦਾ ਵੀ ਬਾਈ ਕਬੂਤਰਾਂ ਵਾਲਾ ਸ਼ੌਂਕ ਵੀ ਤੁਹਾਨੂੰ ਹੋਊ, ਜਾਂ ਤੁਸੀਂ ਦਿਖਾਇਆ ਨਹੀਂ ਤੇ ਜਾਂ ਸਾਡਾ ਫਿਰ ਲਾਂਭਾ ਛੱਡਤਾ।
ਜੀ। ਜੀ ਬਿਲਕੁਲ ਜੀ, ਅਸੀਂ ਚਾਹੁੰਦੇ ਵੀ ਆ ਦਿਖਾਉਣਾ ਕਬੂਤਰ, ਕਿਉਂਕਿ ਬਹੁਤ ਸਾਰੇ ਕਬੂਤਰ ਇਦਾਂ ਦੇ ਸੀ ਜਦੋਂ ਅਸੀਂ ਗਰੁੱਪ 'ਚ ਪਾਏ ਨਾ, ਉਹ ਕੁਛ ਕੁ ਬੰਦਿਆਂ ਨੂੰ ਲੱਗਾ ਹੀ ਝੂਠ ਜਿਹਾ ਵੀ ਇਹ ਪੰਜਾਬ ਦੇ ਵਿੱਚ ਇਹ ਚੀਜ਼ ਹੋ ਨਹੀਂ ਸਕਦੀ।
ਆਪਾਂ ਉਹ ਲਾਂਭਾ ਵੀ ਪੂਰਾ ਕਰ ਦਿੰਦੇ ਆ। ਅੱਛਾ ਜੀ। ਅੱਛਾ,
ਹਾਂ, ਹੁਣ ਲਾਈਵ ਵਿੱਚ ਦਿਖਾਵਾਂਗੇ, ਸ਼ਾਇਦ ਯਕੀਨ ਆ ਜਾਊਗਾ।
ਵੀਰੇ ਹੁਣਾਂ ਕੋਲੇ ਉਹ ਨਸਲ ਦੇ ਕਬੂਤਰ ਵੀ ਆ ਜਿਹੜਾ ਮੈਨੂੰ ਲੱਗਦਾ ਕਿ ਰੇਅਰ ਹੀ ਕਿਸੇ ਕੋਲ ਪੀਸ ਪੰਜਾਬ 'ਚ ਹੋਊਗਾ, ਹਨਾ?
ਇੱਕ ਇਹ ਵੀ ਨਸਲ ਹੈਗੀ ਹੈ ਜਿਹੜੀ ਪੂਰੇ ਇੰਡੀਆ 'ਚ ਨਹੀਂ ਅਵੇਲੇਬਲ ਜੀ।
ਅੱਛਾ, ਮੈਂ ਨਾ ਵੀਰੇ ਪਹਿਲਾਂ ਫਿਰ ਉਹਦੇ ਦਰਸ਼ਨ ਕਿਤੇ ਸਾਨੂੰ ਕਰਾ ਦੇਵੇਂ ਜਿਹੜੀ ਇੰਡੀਆ 'ਚ ਹੈ ਨਹੀਂ ਕਿਤੇ, ਪਹਿਲੀ ਕਿਤੇ ਕਿਹੜੀ ਹੈ?
ਹਾਂ, ਉਹ ਵੀ ਹੈ। ਹਾਂਜੀ, ਇਹ ਵਾਈਟ ਚਾਈਨੀਜ਼ ਨਸਲ ਟਫਟ, ਟਫਟ ਜੀ, ਚਾਈਨੀਜ਼ ਨਸਲ ਟਫਟ ਆ ਇਹ।
ਚਾਈ ਚਾਈਨੀਜ਼ ਨਸਲ ਹੈ? ਅੱਛਾ, ਡੱਪ ਮੈਨੂੰ ਡਾ ਡਸਟ ਟਫਟ।
ਹਾਂਜੀ, ਇਹਨਾਂ ਦੀ ਜਿੱਦਾਂ ਜਿਹੜੀ ਆ ਹੁਣ ਜਿੱਦਾਂ ਚੁੰਝ ਆ, ਇਹ ਕਣਕ ਦੇ ਦਾਣੇ ਕਿ ਜਿੰਨੀ ਬਿਲਕੁਲ।
ਅੱਛਾ, ਕਣਕ ਦੇ ਦਾਣੇ ਜਿੰਨੀ ਚੁੰਝ ਹੁੰਦੀ ਹੈ।
ਹਾਂਜੀ, ਪਿੱਛੋਂ ਆਮ ਕਬੂਤਰ ਵਰਗੇ ਆ, ਸਿਰ ਤੇ ਜਿਹੜਾ ਆਹ ਤਾਜ ਬਣਿਆ ਨਾ ਇਹਨਾਂ ਦੇ, ਆਹ ਜਿੱਦਾਂ ਪੁਰਾਣੇ ਟਾਈਮ 'ਚ ਆਪਣੇ ਚੱਕੀ ਰਾਹੇ ਹੁੰਦੇ ਸੀ, ਇਹ ਇਵੇਂ ਹੀ ਰਹਿੰਦਾ ਇਹਦੇ।
ਅੱਛਾ ਅੱਛਾ,
ਇਹੀ ਇਹਦੀ ਬਿਊਟੀ ਆ, ਇਹੀ ਖਾਸੀਅਤ ਹੈ ਇਹਦੀ।
ਹੂੰ ਇਹ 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 ਜੇ ਮੰਗ ਲਏ ਕੋਈ ਕੀ ਕਰੇਗੇ ਜੀ?
ਇਹ ਬ੍ਰਦਰ ਕੋਸਟਲੀ ਆ ਤੇ ਦਵਾਂਗੇ ਤਾਂ ਜ਼ਰੂਰ, ਪਰ ਬੱਚੇ ਮਿਲਣਗੇ, ਬਰੀਡਿੰਗ ਪੇਅਰ ਨਹੀਂ, ਵੱਡਾ ਨਹੀਂ ਦਵਾਂਗੇ ਜੀ।
ਬੱਚੇ, ਮੈਂ ਉਹੀ ਗੱਲ ਹਨਾ ਕਲੀਅਰ ਕਰਦਾ ਵੀ ਤੁਸੀਂ ਐਵੇਂ ਪਰੇਸ਼ਾਨ ਕਰੀ ਜਾਓ।
ਹਾਂਜੀ ਹਾਂਜੀ ਹਾਂਜੀ, ਬੱਚੇ ਮਿਲ ਜਾਣਗੇ ਜੀ।
ਇਹਦੇ ਬੱਚੇ ਮਿਲ ਜਾਣਗੇ। ਇਹ ਲੱਭਣਾ ਔਖਾ ਕਿ ਤੁਸੀਂ ਕਿਹੜੀ ਸੁਰੰਗ ਨੂੰ ਹੱਥ ਪਾਇਆ ਵੀ ਸਾਰੇ ਜਾਨਵਰ ਜਿੱਥੋਂ ਕੱਢੀ ਜਾਂਦੇ, ਕਿਹੜਾ ਬੰਦਾ ਲੱਭਿਆ ਹੋਇਆ ਇਹ ਜਿਹਾ
ਇਹ ਵੀਰ ਬਸ ਜਿੱਦਾਂ ਮੰਨ ਲਓ ਕਿ ਜਿਹੜੇ ਸ਼ੌਂਕ ਵਾਲੇ ਬੰਦੇ ਆ, ਉਹਨਾਂ ਦੇ ਅੱਗੇ ਤੋਂ ਅੱਗੇ ਕੰਟੈਕਟ ਬਹੁਤ ਆ।
ਜੀ?
ਹਾਂਜੀ।
ਹੂੰ, ਇੱਕ ਹੋਰ ਗੱਲ ਆ, ਇਕੱਲੇ ਵੀਰੇ ਨੂੰ ਨਹੀਂ ਸ਼ੌਂਕ, ਮੇਰੇ ਵੱਡੇ ਬਾਈ ਉਹਨਾਂ ਨੂੰ ਨਹੀਂ ਸ਼ੌਂਕ, ਮਾਤਾ ਜੀ ਨੂੰ ਇੰਨਾ ਸ਼ੌਂਕ ਆ। ਮਾਤਾ ਜੀ ਸਾਰਾ ਤਾਮਾ ਜਾਮਾ ਮਾਤਾ ਜੀ ਸਾਂਭਦੇ ਆ।
ਮਾਤਾ ਜੀ ਫੁੱਲ ਡਾਕਟਰ ਆ ਸਾਡੇ।
ਬਾਈ ਤਾਂ ਕੋ ਪਾਇਲਟ ਹੀ, ਅਸਲੀ ਪਾਇਲਟ ਉਧਰ ਹੀ ਆ ਜਹਾਜ਼ ਦਾ, ਮੇਨ ਪਾਇਲਟ।
ਹਾਂਜੀ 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 ਜੀ। ਅਸੀਂ ਹੁਣ ਦੋਨੇ ਬਾਹਰ ਰਹਿੰਦੇ, ਫਰਾਂਸ ਵਿੱਚ ਆ, ਮੈਂ ਆਪਣੇ ਸਵੀਡਨ 'ਚ ਆ, ਅਤੇ ਅਸੀਂ ਤਾਂ ਕਿਤੇ ਮਹੀਨਾ ਡੇਢ ਮਹੀਨਾ ਇੱਥੇ ਗੇੜਾ ਮਾਰਨਾ ਹੁੰਦਾ।
ਜੀ ਵੱਡੇ ਬਾਈ ਜੀ।
ਜਿਹੜਾ ਮਗਰੋਂ ਕੋਈ ਵੀ ਇਹਨਾਂ ਦਾ ਜਿਹੜਾ ਸੰਭਾਲ ਕਰਨੀ ਆ ਜਾਂ ਕੰਟਰੋਲ ਕਰਨਾ।
ਅੱਛਾ ਹਾਂਜੀ। ਮਾਤਾ ਜੀ, ਜਿਵੇਂ ਮੰਨ ਲਓ ਹੁਣੇ ਢਿੱਲਾ ਮੱਠਾ ਹੋ ਗਿਆ ਤਾਂ ਫਿਰ ਉਦੋਂ ਕੀ ਕਰਦੇ?
ਹਾਂ
ਉਦੋਂ ਵੀਰੇ ਨੂੰ ਫੋਨ ਲਾਉਂਦੇ ਹੋ?
ਹਾਂ, ਵੀਰੇ ਨੂੰ ਫੋਨ ਲਾ ਕੇ ਦਵਾਈ ਦੇ ਦੇਣੀ।
ਅੱਛਾ, ਵੀਰੇ ਨੇ ਤਾਂ ਦਵਾਈ ਮੰਗਾਤੀ, ਫਿਰ ਦੇਣੀ ਕਿਹਨੇ ਇਹਨਾਂ ਨੂੰ ਦਵਾਈ?
ਦੇਣੀ ਮੈਂ, ਐਸੀ ਦੇ ਦੇ ਦੀ ਆਪ ਹੀ।
ਅੱਛਾ, ਤੁਸੀਂ ਦਵਾਈ ਵੀ ਦੇ ਦਿੰਦੇ ਹੋ?
ਦਵਾਈ ਆਪ ਹੀ ਦੇਈਦੀ ਆ।
ਹਾਂਜੀ
ਅੱਛਾ, ਪਿੱਛੋਂ ਸਾਰੀ ਦੇਖ ਰੇਖ ਇਹਨਾਂ ਦੀ ਫਾਰਮ
ਹੂੰ।
ਹਾਂਜੀ ਹਾਂਜੀ
ਤੇ ਮਾਤਾ ਜੀ ਕਰਦੇ ਨੇ।
ਹਾਂ, ਰੋਜ਼ ਵੀਡੀਓ ਕਾਲ ਤੇ ਦੁਕਾਨ ਸ਼ਾਮ ਨੂੰ ਦੇਖਣੇ ਨੇ ਸਾਰੇ ਜਾਨਵਰ।
ਹਾਂਜੀ। ਅਤੇ ਆਪਣੀ ਤਾਂ ਡਿਊਟੀ ਬਸ।
ਅੱਛਾ, ਵੀਡੀਓ ਕਾਲ ਵਾਲੀ ਵੀ ਡਿਊਟੀ ਹੈ।
ਵੀਡੀਓ ਕਾਲ 'ਚ, ਹਾਂ, ਵੀਡੀਓ ਕਾਲ 'ਤੇ।
ਹਾਂਜੀ, ਰੋਜ਼ ਜਿਹੜਾ ਸ਼ਾਮ ਨੂੰ ਜਿੱਦਾਂ ਘੱਟੋ ਘੱਟ ਡੇਢ ਘੰਟਾ ਜਿਹੜੀ ਮੇਰੀ ਪੂਰੇ ਫਾਰਮ ਦੀ ਵੀਡੀਓ ਜਿਹੜੀ ਉਹ ਵੀਡੀਓ ਕਾਲ 'ਤੇ ਆ ਉੱਧਰੋਂ ਫੋਰਨ ਤੋਂ,
ਵੀਡੀਓ ਕਾਲ ਤੇ ਹੁੰਦੀ ਆ।
ਡੇ ਡੇਢ ਘੰਟਾ ਰੋਜ਼ ਫੋਨ ਲਾ ਕੇ ਬਾਹਰਲੇ ਬੰਦੇ ਤੋਂ ਪਰਿਵਾਰ ਨਾਲ ਗੱਲ ਨਹੀਂ ਹੁੰਦੀ, ਤੇ ਵੀਰੇ ਨੂੰ ਤੁਸੀਂ ਯਾਰ ਚੱਸ ਦੇਖੋ, ਪਿਆਰ ਦੇਖੋ ਯਾਰ ਕਿੰਨਾ ਯਾਰ ਜਾਨਵਰਾਂ ਨਾਲ, ਵੀ ਡੇਢ ਡੇਢ ਘੰਟਾ ਜਾਨਵਰਾਂ ਵਿੱਚ ਲੰਘੇ ਦਾ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਵੀ ਵੀਡੀਓ ਕਾਲ ਤੇ।
ਉਹ ਚੈੱਕ ਕਰਨੇ ਇਕੱਲਾ ਇਕੱਲਾ। ਹਾਂਜੀ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ ਪਤਾ ਲੱਗਦਾ।
ਬੰਦੇ ਆ, ਇਹਨੂੰ ਸਾਲ ਕੀ ਹੋ ਗਿਆ, ਪਹਿਲਾਂ ਤੇ ਮੈਂ ਡੇਢ ਕੁ ਸਾਲ ਸਾਂਭੇ ਕੱਲੀ ਨੇ।
ਅੱਛਾ, ਤੁਸੀਂ ਇਕੱਲੇ ਨੇ ਸਾਂਭਿਆ?
ਹਾਂਜੀ, ਪਹਿਲਾਂ ਬੰਦਾ ਵੀ ਨਹੀਂ ਸੀਗਾ।
ਅੱਛਾ, ਹੁਣ ਹੈਗੇ ਵੀਰ ਹੁਣੀ ਦੋ ਹੋਰ ਹੈਗੇ ਨਾਲ?
ਬੰਦਾ ਵੀ ਨਹੀਂ ਸੀ।
ਹਾਂਜੀ ਹਾਂਜੀ। ਹੁਣ ਤਾਂ ਇਹ ਬੰਦਾ ਜਿੱਦਾਂ ਪੱਕਾ ਹੀ ਸਾਡੇ ਨਾਲ ਹੈ, ਨੰਦ ਲਾਲ ਇਹਦਾ ਨਾਂ ਹੈ, ਬਿਹਾਰ ਤੋਂ ਆ,
ਇਹ ਤਾਂ ਪੱਕਾ ਰੱਖਿਆ ਆ।
ਅੱਛਾ
ਪਰ ਬਹੁਤ ਜ਼ਿਆਦਾ ਇਮਾਨਦਾਰ ਬੰਦਾ, ਮੂੰਹ 'ਤੇ ਬੈਠਾ ਸੀ। ਇਹਨੂੰ ਜ਼ਰੂਰ ਅਸੀਂ ਤੁਹਾਡੇ ਰੂਬਰੂ ਦਰਸ਼ਕਾਂ ਦੇ ਸਾਰਿਆਂ ਦੇ ਕਰਨਾ ਚਾਹਾਂਗੇ
ਜੀ। ਆ ਆ ਬਈ ਮੇਰਾ ਵੀਰ ਬੈਠਾ ਮਾੜਾ ਨਾਲੇ ਕੈਮਰਾ ਮਾਰਦੇ। ਅੱਛਾ, ਇਹ ਵੀਰੇ ਵੀਰੇ ਦੀ ਫੁੱਲ ਡਿਊਟੀ ਆ, ਮਾਤਾ ਜੀ ਨਾਲ ਹੈਲਪ ਕਰਦੇ ਨੇ।
ਜੀ। ਹਾਂਜੀ ਹਾਂਜੀ। ਇਹ ਇਮਾਨਦਾਰ ਇੰਨਾ ਕਿਹਾ ਵੀ ਇੱਥੇ ਕੋਈ ਮੇਰਾ ਯਾਰ ਦੋਸਤ ਵੀ ਆ ਜਾਵੇ ਨਾ, ਉਹ ਕਵੇ ਇੱਧਰ ਜਾਨਵਰ ਦੇਖਣੇ ਆ,
ਅੱਛਾ ਜੀ। ਅੱਛਾ,
ਉਹ ਅੰਦਰ ਥੋੜਾ ਵੜਨ ਦੇਣਾ।
ਇਹ ਕਹਿ ਦਿੰਦਾ ਵੀ ਜੇ ਤੁਸੀਂ ਉਹਨਾਂ ਦੇ ਯਾਰ ਦੋਸਤ ਆ ਫਿਰ ਤੁਹਾਡੇ ਕੋਲ ਉਹਨਾਂ ਦਾ ਨੰਬਰ ਵੀ ਹੋਊਗਾ, ਪਹਿਲਾਂ ਫੋਨ 'ਤੇ ਗੱਲ ਕਰਾਓ ਮੇਰੀ।
ਹਾਂ,
ਜਿੰਨਾ ਟਾਈਮ ਕੋਈ ਗੱਲ ਨਹੀਂ ਕਰਾਊਗਾ, ਸਮਝ ਲਓ ਗੇਟ ਪਾਸ ਨਹੀਂ ਮਿਲਦਾ ਉਹਨੂੰ, ਉਹ ਅੰਦਰ ਨਹੀਂ ਆਊਗਾ।
ਕਿਉਂ? ਹੂੰ, ਇਹ ਤਾਂ ਸਾਡੇ ਚਿਹਰੇ ਬਾਈ ਨੰਦ ਲਾਲ ਨੇ ਦੇਖ ਲਏ, ਸਾਨੂੰ ਗਾਂਹ ਨੂੰ ਭਲਾ ਵਾੜ ਲੈਣ। ਨਹੀਂ ਇਹ ਭਾਈ ਗੱਲ ਨਹੀਂ ਕਰਾਉਂਦੇ, ਨਹੀਂ ਇਹ ਪਹਿਲਾਂ ਕਹਿੰਦੇ ਵੀ ਗੱਲ ਕਰਾਓ ਸਾਡੀ।
ਏਦਾਂ ਹੀ ਹੁੰਦੀ ਆ।
ਹਾਂਜੀ ਹਾਂਜੀ।
ਮਾਤਾ ਜੀ, ਤੁਹਾਨੂੰ ਵੀ ਫਿਰ ਪਹਿਲਾਂ ਸ਼ੌਂਕ ਹੀ ਹੈ, ਚਾਸ ਹੀ ਹੈ ਸ਼ੁਰੂ ਤੋਂ?
ਸ਼ੌਂਕ ਇਹਦੇ ਰੱਖੇ ਸੀ ਕਰਕੇ ਫਿਰ ਮੈਨੂੰ ਸ਼ੌਂਕ ਪਏ ਨਾਲ ਇਹਦੇ, ਫਿਰ ਰੱਖਣੇ ਪਏ, ਸਾਂਭਣੇ ਪਏ ਨਾਲ।
ਅੱਛਾ, ਨਾਲ ਹੀ ਸ਼ੌਂਕ ਪੈ ਗਿਆ।
ਨਾ ਸ਼ੌਂਕ ਪੈ ਗਿਆ, ਫਿਰ ਸਾਂਭਣੇ ਪਏ, ਜਿਆਦੇ ਬਾਹਰ ਆ ਫਿਰ ਆਪ ਹੀ ਦੇਖਣਾ। ਸਾਰਾ ਸਾਡੇ
ਹਾਂ ਸਹੀ ਹੈ
ਜ਼ਿੰਮੇਵਾਰੀ ਜਿੱਦਾਂ ਇਹਨਾਂ ਨੇ ਸਮਾਂ।
ਜ਼ਿੰਮੇਵਾਰੀ ਦਿੱਤੀ ਹੋਈ ਸੀ,
ਹਾਂਜੀ।
ਜੀ ਮਾਤਾ ਜੀ।
ਜ਼ਿੰਮੇਵਾਰੀ ਆ।
ਅੱਛਾ, ਇਹ ਕਿਹੜੀ ਨਸਲ ਆਈ?
ਇਹ ਜੀ ਅਮਰੀਕਨ ਫੈਂਟਲ ਆ। ਇਹਨਾਂ ਦੀ ਹੁਣ ਜਿੱਦਾਂ ਪਿੱਛੋਂ ਟੇਲ ਕੱਟੀ ਹੈ, ਘੱਟੋ ਘੱਟ ਜਿੱਦਾਂ ਦਸ ਸਾਢੇ ਦਸ ਟੇਲ ਇੱਦਾਂ ਉੱਪਰ ਚੱਲ ਜਾਂਦੀ ਇਹਨਾਂ ਦੀ ਇੰਚ।
ਅੱਛਾ, ਇਹ ਮੇਰੇ ਇਹਦੀ
ਹਾਂਜੀ, ਇੱਦਾਂ ਪੂਰੀਆਂ ਖੜਦੀਆਂ ਇਹਨਾਂ ਦੇ ਉੱਪਰ ਜਿੱਦਾਂ।
ਛੋਟੇ ਛੋਟੀਆਂ
ਇਹ ਤਾਂ ਮੈਨੂੰ ਲੱਗਦਾ ਮੁਰਗੇ ਤੋਂ ਵੱਡਾ ਉੱਡ ਜੂ ਦਸ ਫਿਰ ਦਸ ਇੰਨੇ ਫੁੱਟ।
ਹਾਂਜੀ, ਇਹ ਸਿਰਫ ਕਾਰਨ ਆ ਜੀ ਜਿੱਦਾਂ ਇਹ ਓਥਮਾਨ ਬਲੱਡ ਲਾਈਨ ਬੋਲਦੇ ਆ, ਇਹ ਜਿਹੜੇ ਇਹਨਾਂ ਨੂੰ ਰੱਖਦੇ ਆ ਫੈਂਸੀ ਜਿੱਦਾਂ, ਉਹਨਾਂ ਨੂੰ ਹੀ ਪਤਾ।
ਅੱਛਾ ਜੀ। ਅੱਛਾ।
ਅਤੇ ਇਹ ਜਿਹੜਾ ਜਿਹੜਾ ਕਾਫੀ ਕੋਸਟਲੀ ਆ ਜਿੱਦਾਂ ਇਹ ਇਹ ਜਿਹੜੀ ਬਲੱਡ ਲਾਈਨ ਆ। ਇੱਕ ਇਹ ਬਲੱਡ ਲਾਈਨ ਇੱਕ ਆਪਣੇ ਕੋਲ ਓਸੀਆ ਬਲੱਡ ਲਾਈਨ ਆ, ਓਸੀਆ ਟੈਨ ਉਹਨੂੰ ਬੋਲਦੇ ਆ।
ਹੂੰ
ਹੁਣ ਇੰਨਾ ਜਾਨਵਰ ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਆਪਣੇ ਕੋਲ ਟਾਈਮ ਇੰਨਾ ਨਹੀਂ ਹੈ। ਕਿਤੇ ਕੋਈ ਫੇਰ ਇੱਦਾਂ ਦਾ ਕੋਈ ਕੰਮ ਕਰਾਂਗੇ ਜਿਹੜਾ ਇਕੱਲਾ ਆਪਾਂ ਵੀਡੀਓ ਕਬੂਤਰਾਂ 'ਤੇ ਕਰਾਂਗੇ।
ਹੂੰ ਛੋਟੇ ਕਬੂਤਰਾਂ ਦੇ ਗੱਲ ਹੀ ਕਰਾਂਗੇ, ਇਹ ਵੀ ਗੱਲ ਆ, ਕਿਉਂਕਿ ਬਾਈ ਹੁਣ ਇਹ ਕਹਿੰਦੇ ਵੀ ਹਜੇ ਤਾਂ ਸ਼ੁਰੂਆਤ ਆ ਯਾਰ, ਹਜੇ ਤਾਂ ਸ਼ੁਰੂਆਤ ਆ।
ਹਾਂਜੀ ਹਾਂਜੀ। ਇਹ ਤਾਂ ਇੱਕ ਇੱਕ ਪੀਸ ਸਿਰਫ ਤਾਂ ਦਿਖਾਲਣ ਲੱਗੇ ਆ ਵੀ ਜਿਹੜੇ ਬੰਦੇ ਕੋਈ ਬਲੀਵ ਨਹੀਂ ਕਰਦਾ, ਕਹਿਣਾ ਖਰੇ ਉਹਦੀ ਕਿਸੇ ਦੀਆਂ ਚੱਕ ਚੱਕ ਵੀਡੀਓ ਪਾਈ ਜਾਂਦੇ ਆ, ਉਹ ਚੀਜ਼ ਅਸੀਂ ਇੱਕ ਵਾਰੀ ਦਿਖਾਲਣਾ ਚਾਹੁੰਦੇ ਸੀਗੇ ਵੀ ਨੇ ਸਾਰਾ ਕੁਝ ਕੋਲ ਹੀ ਆ।
ਹੂੰ, ਉਹ ਵਹਿਮ ਦਾ ਇਲਾਜ ਪੀਜੀਆਈ ਨਹੀਂ ਹੁੰਦਾ, ਇਹ ਬਾਈ ਨੇ ਹਜੇ ਵਹਿਮ ਹੀ ਕੱਢਿਆ, ਇਹ
ਵਹਿਮ ਹੀ ਕੱਢਿਆ ਲੋਕਾਂ ਦਾ,
ਹਾਂ, ਇਹ
ਵਹਿਮ ਹੀ ਦੂਰ ਕੀਤਾ ਹਜੇ।
ਇਹਨੇ ਵਹਿਮ ਹੀ ਲੋਕਾਂ ਦਾ ਕੱਢਿਆ।
ਲਾਜ ਜਾਣੀ ਕਿ ਆਪਣੇ ਕੋਲ ਹੈਗਾ, ਜਾਣੀ ਕਿ ਵਹਿਮ ਦਾ ਇੱਕ ਇੱਕ ਕੱਢ ਕੇ ਫੜਾਈ ਚੱਲ ਯਾਰ।
ਹਾਂ, ਵਹਿਮ ਹੀ ਕੱਢਿਆ। ਵੈਸੇ ਮੋਟਾ ਮੋਟਾ ਜੇ ਆਪਾਂ ਦੇਖ ਲਈਏ ਵੱਡੇ ਬਾਈ, ਕਿੰਨੀ ਨਸਲ ਦੇ ਆਪਣੇ ਕੋਲ ਕਬੂਤਰ ਹੈਗੇ ਆ?
ਆਪਣੇ ਕੋਲ ਚੌਵੀ ਨਸਲ ਹੈ ਜੀ।
ਆ ਚੌਵੀ ਦੇਸ਼ਾਂ ਦੇ ਕਹਿ ਸਕਦਾ ਮੈਂ ਨਾ, ਸਾਰੇ ਦੇਸ਼।
ਹਾਂ, ਚੌਵੀ ਦੇਸ਼ਾਂ ਦੇ ਹੀ ਆ ਜੀ, ਇਹਨਾਂ ਵਿੱਚ ਇੰਡੀਆ ਵਾਲੇ ਤਾਂ ਬਹੁਤ ਘੱਟ ਹੀ ਆ।
ਹੂੰ। ਅੱਛਾ, ਇਹ ਕਿਹੜਾ ਆ ਗਿਆ?
ਇਹਦਾ ਜੀ ਭਾਰ ਜਿਹੜਾ ਕੋਈ ਨੌ ਸੌ ਗ੍ਰਾਮ ਤੋਂ ਉੱਪਰ ਆ।
ਅੱਛਾ
ਇਹਨੂੰ ਬੋਲਦੇ ਰਮਾਨ ਗੋਲ। ਇਹਨਾਂ ਦੇ ਪੈਰਾਂ 'ਤੇ ਵਾਲ ਹੁੰਦੇ ਆ ਅਤੇ ਸਾਈਜ਼ ਜਿਹੜਾ ਬਿਲਕੁਲ ਜਿੱਦਾਂ ਫਰੈਂਚ ਮਡੀਨੇ ਵਰਗਾ ਇਹਦਾ।
ਅੱਛਾ, ਠੀਕ ਆ।
ਇਹਨੂੰ ਰਮਾਨ ਗੋਲ ਬੋਲਦੇ ਆ।
ਹੂੰ।
ਇਹ ਵੀ ਬਹੁਤ ਹੈਵੀ ਦੇਖੋ ਜੀ, ਐਨ ਮੁਰਗੇ ਦੀ ਸਾਈਜ਼ ਦਾ ਪੂਰਾ।
ਅੱਛਾ, ਇਹ ਹੈਵੀ ਆਉਂ ਵੀ ਬਲਕੀ ਬੜਾ ਯਾਰ।
ਤੁਸੀਂ ਹੱਥਾਂ 'ਚ ਚੱਕੋਗੇ ਤੁਹਾਨੂੰ ਪਤਾ ਲੱਗੂਗਾ ਵੀ ਕੁਛ ਹੈਗੀ ਆ, ਕੋਈ ਚੀਜ਼ ਆ।
ਹੂੰ, ਮੇਰੀ ਗੱਲ ਸੁਣ, ਗੱਲ ਸਹੀ ਹੈ।
ਇਹਨੂੰ ਰਮਾਨ ਗੋਲ ਬੋਲਦੇ ਆ ਜੀ, ਰਮਾਨ ਗੋਲ।
ਇਹਨੂੰ ਅਰਮਾਨ ਮੇਰੇ ਅੱਗੇ ਤਾਂ ਨਾ ਹੀ ਪਹਿਲਾਂ ਤਾਂ ਮਹੀਨੇ 'ਚ ਪੂਰੇ ਲੈਣ ਨਾ।
ਹਾਂਜੀ, ਇਹ ਆਪਣੇ ਪੰਜਾਬ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਨਹੀਂ ਹੋਰ ਕਿਸੇ ਕੋਲ ਸ਼ਾਇਦ ਹੀ ਹੋਵੇ।
ਅੱਛਾ, ਇਹ ਹੈ ਹੀ ਨਹੀਂ।
ਇਹ ਕੇਰਲਾ ਵਿੱਚ ਇੱਕ ਦੋ ਬੰਦਿਆਂ ਕੋਲ ਹੈ ਜਿੱਦਾਂ।
ਅੱਛਾ, ਕੇਰਲਾ 'ਚ ਮਿਲ ਜਾਣਗੇ।
ਹਾਂ, ਉੱਥੇ ਦੇ ਬੰਦੇ ਵੀ ਬਹੁਤ ਸ਼ੌਕੀਨ ਆ ਜਿੱਦਾਂ।
ਅੱਛਾ, ਜਿਵੇਂ ਇੰਨੇ ਜਾਨਵਰ ਆਪਣੇ ਕੋਲੇ, ਕਹਿ ਲਓ ਵੀ ਤੁਸੀਂ ਕੋਸਟਲੀ ਤਾਂ ਤੁਸੀਂ ਕਹੀ ਜਾਂਦੇ, ਗਾਂਹ ਵਾਲੇ ਨੂੰ ਨਾ ਇੰਨਾ ਕੋਸਟਲੀ ਲੱਗ ਜੇ ਵੀ ਅਗਲਾ ਕਹੇ ਵੀ ਇੰਨਾ ਤਾਂ ਸਾਨੂੰ ਸਿੱਧਾ ਡਾਇਰੈਕਟ ਮਿਲੀ ਜਾਂਦਾ, ਕਿਤੇ ਤੁਸੀਂ ਪੈਸੇ ਹੀ ਬਾਹਲੇ ਮੰਗ ਲਵੋ, ਕਿਤੇ ਉਹ ਗੱਲ ਹੋ ਜੇ।
ਦੇਖੋ ਵੀਰ ਜੀ, ਦੇਖੋ ਜੀ, ਜੇਕਰ ਉਹ ਬਾਹਰੋਂ ਪਤਾ ਕਰ ਲਊਗਾ ਤਾਂ ਉਹਦੀ ਪਹਿਲਾਂ ਹੀ ਤਸੱਲੀ ਹੋ ਜਾਊਗੀ।
ਜੀ। ਅੱਵਲ ਤਾਂ ਕੀਤੀ ਹੋਊ ਤਸੱਲੀ, ਮੈਨੂੰ ਇਹ ਵੀ ਪਤਾ ਜੀ।
ਹਾਂਜੀ, ਹੁਣ ਇਹ ਜਿਹੜੀ ਨਸਲ ਆ, ਇਹਨੂੰ ਤੁਸੀਂ ਦਿਖਾ ਲਿਓ, ਇਹ ਥੋੜ੍ਹਾ ਪੈਰਟ ਟਾਈਪ ਆ। ਇਹਨੂੰ
ਅੱਛਾ, ਇਹ ਇਹਦੀ ਇਹਦੀ ਤੋਤਾ ਚੁੰਝ ਆ ਗਈ।
ਹਾਂਜੀ, ਇਹਨੂੰ ਸ਼ੋ ਜੈਂਟ ਬੋਲਦੇ ਆ ਇਸ ਨਸਲ ਨੂੰ। ਇਹ ਵੀ ਜਿੱਦਾਂ ਕਾਫੀ ਵਜਨ ਦਾ, ਇੱਥੇ ਪੰਜਾਬ ਦੇ ਵਿੱਚ ਇੱਕ ਕਿੰਗ ਕਬੂਤਰ ਮਿਲਦਾ ਆ, ਪਰ ਉਹਨਾਂ ਦੀ ਜਿਹੜਾ ਫੇਸ ਜਿਹੜਾ ਉਹ ਇਹਦੇ ਵਰਗਾ ਨਹੀਂ ਹੁੰਦਾ।
ਹੂੰ, ਮੇਰੇ ਅੱਛਾ ਜੀ।
ਇਹਨਾਂ ਦੀਆਂ ਅੱਖਾਂ ਦੇਖੋ ਵਿੱਚ ਨੂੰ ਬੜੀਆਂ ਅਤੇ ਨਾਲ ਇਹਦਾ ਫੇਸ ਜਿਹੜਾ ਬਿਲਕੁਲ ਡਿਫਰੈਂਟ ਆ,
ਹੂੰ। ਅੱਛਾ, ਇਹ ਮੇ ਮੇਰੇ ਮੇਰੇ ਵਰਗਾ ਭੁਲੇਖਾ ਕਿਤੇ ਚੁੰਝ ਦੇਖ ਕੇ ਐਂ ਖਾ ਜਾਂਦਾ ਕਿਤੇ ਬਈ ਬਈ ਕਿਤੇ ਨੱਕ ਹੀ ਸੁੱਜਿਆ ਹੈਂ।
ਬਿਲਕੁਲ ਡਿਫਰੈਂਟ ਹੈ ਇਹਦਾ ਫੇਸ। ਸ਼ੋ ਜੈਂਟ ਬੋਲਦੇ ਇਸ ਨਸਲ ਨੂੰ। ਹਾਂਜੀ, ਇਹ ਵੀ ਬਹੁਤ ਆਪਣੇ ਜਿੱਦਾਂ ਘੱਟ ਆ ਇੱਧਰ ਬਰੀਡ ਜਿਹੜੀ ਆ, ਇਹ ਬਹੁਤ ਘੱਟ ਚਾਂਸ ਆ ਜਿੱਦਾਂ ਇੱਥੇ ਪੰਜਾਬ ਦੇ ਵਿੱਚ।
ਇਹ ਵੀ ਨਹੀਂ ਮਿਲਣੀ।
ਉੱਧਰੋਂ ਆਪਣੇ ਮਿਲੂਗੀ ਆਪਣੇ ਕੇਰਲਾ ਵਾਲੀ, ਤਾਮਿਲਨਾਡੂ ਵਾਲੀ ਸਾਈਡ ਤੋਂ। ਇਹ ਦੇਖੋ ਜੀ ਦੋਨੋਂ ਅਲੱਗ ਹੈ, ਇਹ ਕਲਰ ਦਾ ਫਰਕ ਹੈ, ਨਸਲ ਇੱਕ ਹੀ ਆ।
ਹਾਂ, ਕੱਲ ਆਹ ਫਿੱਕਾ ਜਿਹਾ, ਉਹ ਗੂੜਾ ਹਜੇ।
ਹਾਂਜੀ, ਇਹਨਾਂ ਦੀਆਂ ਜਿਹੜਾ ਟੇਲ ਕੱਟੀਆਂ ਆ।
ਟੇਲ ਕੱਟੀ ਵੀ ਇਹਦੀ।
ਹਾਂਜੀ, ਇਹਨੂੰ ਬਲੂ ਬਾਰਲੈਸ ਫੈਂਟਲ ਬੋਲਦੇ ਆ। ਇਹ ਵੀ ਕੋਸਟਲੀ 'ਚ ਆਉਂਦਾ, ਲੇਕਿਨ ਇਹ ਪੰਜਾਬ ਦੇ ਵਿੱਚ ਜਿੱਦਾਂ ਬਹੁਤ ਅਜੇ ਮੈਨੂੰ ਲੱਗਦਾ ਕਿ ਨਹੀਂ ਹੈ ਕਿਸੇ ਕੋਲ ਪੇਅਰ ਇਹਦਾ ਕੋਈ।
ਹੂੰ। ਇਹ ਦਸ ਪੀਸ ਵੀ ਨਹੀਂ ਹੋਣੇ ਕਿਸੇ ਕੋਲੇ, ਦਸ ਪੇਅਰ ਵੀ ਹੈ ਨਹੀਂ।
ਦਸ ਵੀ ਮੇਰੇ ਹਿਸਾਬ ਨਾਲ ਇੱਕ ਜੋੜਾ ਵੀ ਨਹੀਂ ਮਿਲੂਗਾ ਜੀ ਇਹਦਾ ਜੇ। ਇਹ ਜਿੱਦਾਂ ਬਲੂ ਬਾਰਲੈਸ ਆ, ਇਹ ਗ੍ਰੇ ਬਾਰਲੈਸ ਆ।
ਹਾਂਜੀ।
ਇਹਨਾਂ ਦੇ ਪਰਾਂ ਦੇ ਉੱਪਰ ਕੋਈ ਵੀ ਜਿਹੜਾ ਨਾ ਡਾਟ ਨਹੀਂ ਹੋਏਗਾ, ਹੋਰ ਇੱਕ ਸੇਮ ਕਲਰ ਆਹੀ ਹੋਏਗਾ, ਕੋਈ ਧਾਰੀ ਪਲਾਂ ਤੇ ਨਹੀਂ, ਕੁਛ ਨਹੀਂ ਹੈ।
ਹੂੰ। ਹਾਂ, ਇਹ ਵੀ ਗੱਲ ਸਹੀ ਹੈ, ਜਿੱਥੇ ਜਿੱਥੋਂ ਚਿੱਟਾ, ਜਿੱਥੋਂ ਗ੍ਰੇ ਤੇ ਜਿੱਥੋਂ ਕਾਲਾ।
ਹਾਂਜੀ ਹਾਂਜੀ, ਆਹ ਦੇਖੋ ਤੁਹਾਨੂੰ ਦਿਖਾ ਦੇ ਨਾ, ਇਹ ਪੂਰਾ ਗ੍ਰੇ ਆ।
ਆਹ ਦੇਖ ਰਮਨ,
ਇਹ ਦੂਸਰੇ ਪਰ ਵੀ ਖੋਲਾਂਗੇ ਪੂਰਾ ਗ੍ਰੇ ਆਊਗਾ। ਇੱਦਾਂ ਹੀ ਉਹਦਾ ਜਿਹੜਾ ਇਹਦਾ ਬਲੂ ਆ, ਉਹਦਾ ਗ੍ਰੇ ਆਊਗਾ।
ਉਹਦਾ ਗ੍ਰੇ ਆ। ਅੱਛਾ, ਇਹਦਾ ਬਲੂ ਆ ਗਿਆ, ਉਹਦਾ ਗ੍ਰੇ ਜੇ ਗ੍ਰੇ ਸ਼ੇਡ ਚ ਆ ਗਈ।
ਹਾਂਜੀ, ਟੇਲ ਇਹ ਵੀ ਜਿੱਦਾਂ ਐਨ ਪੂਰੀ ਇੱਦਾਂ ਗੋਲਾਈ ਦੇ ਵਿੱਚ ਹੋਲਡ ਰੱਖਣਗੇ।
ਇਹ ਵੀ ਮੋਰ ਬੰਦਾ
ਹਾਂਜੀ, ਸਿਰਫ ਇਹ ਬਰੀਡਿੰਗ ਦੇ ਕਰਕੇ ਟੇਲ ਜਿਹੜੀਆਂ ਕਟਿੰਗ ਕ੍ਰੋਪਿੰਗ ਕੀਤੀ ਹੈ। ਇਹ ਜਦੋਂ ਤੁਸੀਂ ਜ਼ਮੀਨ ਤੇ ਛੱਡੋਗੇ, ਇਹ ਇਹਦਾ ਆਹੀ ਸਟਾਈਲ ਹੈ ਜਿਵੇਂ ਜੂ ਬਣਦੀ ਨਾ ਪਿੱਛੇ।
ਜੀ। ਆ ਮੈਂ ਆਹ ਇਕੱਠਾ ਜਿਹਾ ਹੋ ਗਿਆ ਨਾ ਇਹ।
ਹਾਂਜੀ, ਇਹ ਇੰਗਲਿਸ਼ ਮੁੰਡੀਨਾ ਜੀ ਓਰੀਜਨਲ ਜਿਹਨੂੰ ਕਹਿੰਦੇ ਆ।
ਇਹ ਤਾਂ ਐਂ ਜਿਵੇਂ ਜੱਕਦਾ ਹੁੰਦਾ, ਇਹ ਜੱਕਦਾ ਨਹੀਂ, ਇਹ ਹੈ ਹੀ ਐਂ ਆ।
ਜੱਕਦਾ ਨਹੀਂ, ਇਹਦਾ ਸਟਾਈਲ ਹੀ ਆ ਇਹ, ਇੱਦਾਂ ਜੂ ਬਣੀ ਰਹੂਗੀ ਇਹਦੀ।
ਹੂੰ, ਬਤਕ ਸਟਾਈਲ ਜਿਹਾ।
ਹਾਂ, ਇਹਨੂੰ ਇੱਦਾਂ ਇੰਗਲਿਸ਼ ਮੁਡੀਨਾ ਆ।
ਲੈ ਆ you style ਭਾਈ, ਇਹ you style ਕਬੂਤਰ ਆ, ਅੱਜ ਪਤਾ ਲੱਗਾ ਮੈਨੂੰ।
ਹਾਂਜੀ, ਇਹਦੇ ਉੱਪਰ ਜੂ ਬਣਦੀ ਆ ਜੀ। ਇਹਨੂੰ ਡੈਨਿਸ਼ ਬੋਲਦੇ ਆ ਜੀ।
ਅੱਛਾ।
ਹਾਂਜੀ, ਇਹ ਡੈਨਿਸ਼ ਬੋਲਦੇ ਆ। ਇਹਦੀ ਜਿਹੜੀ ਤੁਸੀਂ ਜਦੋਂ ਅੱਖ ਦਿਖਾਓਗੇ, ਇਹਦੀ ਅੱਖ ਦੀ ਜਿਹੜੀ ਕੁਆਲਿਟੀ ਆ ਤੇ ਜਿਹੜੀ ਗਰਦਨ ਇਹਦਾ ਸੱਪ ਵਾਂਗੂ ਉੱਪਰ ਰੱਖਦਾ ਇਹ।
ਹੂੰ ਅੱਛਾ।
ਇਹਦਾ ਤੁਰਨ ਦਾ ਜਿਹੜਾ ਲਹਿਜਾ ਜਿਹੜਾ ਬਹੁਤ ਵੱਖਰਾ ਜਿਹਾ। ਆਹ ਦੇਖੋ, ਜਿਵੇਂ ਜਿਵੇਂ ਇਹ ਆਪਾਂ ਨੂੰ ਤੋਂ ਹੁਣ ਡਰਦਾ ਨਾ ਜੇ, ਜਿਵੇਂ ਜਿਵੇਂ ਖੁੱਲੇ ਗਏ ਨੇ ਇਦਾਂ ਉੱਪਰ ਨੂੰ ਇਦਾਂ ਗਰਦਨ ਕਰੀ ਜਾਣੀ ਇਹਦਾ।
ਹੂੰ ਹੂੰ ਇਹ ਸੀ ਉਵੇਂ ਸਰੀ ਚੱਕੀ ਜਾਊ ਤਾਂ ਨੂੰ।
ਹਾਂਜੀ ਹਾਂਜੀ, ਆਹ ਦੇਖਿਓ ਜਿੱਦਾਂ ਜਿੱਦਾਂ ਨਾ ਗਰਦਨ ਬਹੁਤ ਲੰਬੀ ਇਹਦੀ ਹੋ ਜਾਂਦੀ ਹੈ।
ਹਾਂ ਸੇ
ਇਹਨੂੰ ਡੈਨਿਸ਼ ਬੋਲਦੇ ਆ, ਬਿਲਕੁਲ ਓਰੀਜਨਲ ਆ।
ਇਹ ਤੁਸੀਂ ਡੈਨਿਸ਼, ਅਸੀਂ ਲਾਲ ਰੱਤਾ ਹੀ ਕਹੀ ਜਾਂਦੇ
ਹਾਂਜੀ, ਇਹ ਬਹੁਤ ਬੰਦੇ ਜੀ ਇਹਨੂੰ ਕੀ ਕਰਦੇ ਇਸ ਨਸਲ ਤੋਂ ਨਾ, ਇਹ ਇੱਕ ਭਵਰਾ ਕਬੂਤਰ ਆਉਂਦਾ, ਉਹਨੂੰ ਮਿਕਸ ਕਰਕੇ ਸਿਰਫ ਅੱਖਾਂ ਬਣਾਉਣ ਦੇ ਕਰਕੇ ਇਹ ਪੇਅਰ ਲੈਂਦੇ ਆ ਵੀ ਤਾਂ ਜੋ ਉਹਨਾਂ ਦੀਆਂ ਜਿਹੜੀਆਂ ਅੱਖਾਂ ਆ ਉਹ ਬਿੱਲੀਆਂ ਹੋ ਜਾਣ।
ਜੀ। ਅੱਛਾ, ਠੀਕ ਆ।
ਜੀ, ਇਹਨਾਂ ਦੀਆਂ ਅੰਗਰੇਜ਼ਾਂ ਵਰਗੀਆਂ ਅੱਖਾਂ ਆ ਜੀ।
ਇਹ ਇੰਨਾ ਉੱਲਾ। ਹਾਂ, ਇਹਨਾਂ ਦੇ ਗੋਰਿਆਂ ਵਰਗੀਆਂ ਅੱਖਾਂ।
ਇਹਨੂੰ ਬੋਲਦੇ ਮਾਲਟਸ ਪੀਜਨ।
ਹਾਂ, ਇਹ ਇਹਦਾ ਆਕਾਰ ਮੁਰਗੀ ਵਰਗਾ ਵੀਰੇ।
ਹਾਂਜੀ, ਇਹ ਬਿਲਕੁਲ ਇਹਦਾ ਮੁਰਗੀ ਵਾਂਗੂ ਹੀ ਆ। ਇਹ ਜਦੋਂ ਖੜੇ ਵੀ ਹੁੰਦੇ ਆ, ਚੱਲਦੇ ਆ, ਇਹ ਐਨ ਜਿਵੇਂ ਮੁਰਗੀ ਆ ਨਾ ਉਵੇਂ ਹੀ ਹੋ ਜਾਂਦੇ ਆ ਐਨ ਪਿੱਛੋਂ।
ਅੱਛਾ। ਹੂੰ ਮੇਰੇ ਵਰਗਾ ਆ ਕੇ ਕਹਿੰਦਾ ਬਾਈ ਤੂੰ ਤਾਂ ਮੁਰਗੇ ਵੇਚੀ ਜਾਂਦਾ ਕਬੂਤਰ ਕਹਿ ਕੇ, ਜਿਹਨੂੰ ਪਤਾ ਨਹੀਂ।
ਰੰਗ ਵੀ ਰੰਗ ਵੀ ਮੁਰਗਿਆਂ ਵਰਗਾ ਹੀ ਆ ਤੇ
ਧੌਣ ਦੇ ਤੱਕ ਦਾ
ਹੂੰ
ਚਾਲ ਵੀ ਸਾਰਾ ਕੁਝ ਉਹੀ ਆ ਜੀ।
ਸੇਮ
ਇਹ ਜਿਹੜਾ ਕਬੂਤਰ ਹੈ ਨਾ,
ਜੀ।
ਇਹ ਵੀ ਬਹੁਤ ਮੁਸ਼ਕਲ ਨਾਲ ਲੱਭਿਆ। ਇਹ ਇਸ ਵਾਰ ਹੁਣ ਜਦੋਂ ਅਸੀਂ ਇੰਡੀਆ ਆਏ ਸੀ,
ਅੱਛਾ ਜੀ।
ਲਿਆਂਦੇ ਆ।
ਇਹਦੇ ਕਰਕੇ ਜਿੱਦਾਂ ਘੱਟੋ ਘੱਟ ਅਸੀਂ ਇੱਥੋਂ ਸੋਲਾਂ ਸੌ ਕਿਲੋਮੀਟਰ ਬਾਹਰ ਜਾ ਕੇ ਆਏ ਆ ਇਹਦੀ ਖਾਤਰ।
ਇਹਦੇ ਖਾਤਰ।
ਇਹ ਜਿੱਦਾਂ ਹੁਣ ਲਿਆਏ ਚਾਰ ਪੰਜ ਜੋੜੇ, ਇਹਨੂੰ ਖਾਲ ਬੋਲਦੇ ਆ।
ਅੱਛਾ, ਇਹ ਖਾਲ ਆ ਗਿਆ।
ਹਾਂਜੀ, ਇਹ ਨਸਲ ਜਿੱਦਾਂ ਟੁਕੜੀ ਦੇ ਵਿੱਚ ਉੱਡਦੀ ਆ, ਸੀਟੀ ਮਾਰੇ ਤੇ ਉੱਡਦੀ ਉੱਦਾਂ।
ਹੂੰ ਜੀ। ਅੱਛਾ,
ਹਾਂਜੀ, ਬਸ ਇਹਨਾਂ ਦੀ ਮੇਨ ਬਿਊਟੀ ਇੱਦਾਂ ਹੈ, ਜਿੱਦਾਂ ਹੁਣ ਸਾਡੇ ਕੋਲ ਸੱਤ ਅੱਠ ਕਲਰ ਆ, ਹੁਣ ਸਾਰੇ ਦਿਖਾ ਲੈਣਾ ਸਾਡੀ ਮਜਬੂਰੀ, ਟਾਈਮ ਵੀ ਇਜਾਜ਼ਤ ਨਹੀਂ ਦਿੰਦਾ ਨਾ ਪੂਰਾ।
ਠੀਕ ਹੈ ਜੀ। ਜੀ ਜੀ ਜੀ
ਇਹਨਾਂ ਨੇ ਜਿੱਦਾਂ ਹੁਣ ਆਹ ਦੇਖੋ, ਟੇਲ ਪਿੱਛੋਂ ਬਲੈਕ ਆ, ਗਰਦਨ ਬਲੈਕ ਆ, ਸਿਰ ਵਾਈਟ ਆ ਤਾਂ ਸੈਂਟਰ ਸਾਰਾ ਵਾਈਟ ਆ।
ਜੀ।
ਕਿਸੇ ਦੇ ਰੈੱਡ ਆਊਗਾ, ਕਿਸੇ ਦੇ ਕੋਈ ਯੈਲੋ ਕਲਰ ਆ ਜਾਊਗਾ, ਕਿਸੇ ਦੀ ਆਹ ਚੀਜ਼ ਯੈਲੋ ਹੋਊਗੀ, ਆਹ ਯੈਲੋ ਹੋਊਗੀ, ਪਿ- ਗੱਭੇ ਵਾਈਟ ਹੋ ਜਾਣਗੇ।
ਹੂੰ ਅੱਛਾ। ਹੂੰ
ਇਹਨਾਂ ਦੇ ਕਲਰ ਜਿਹੜੇ ਆ ਨਾ, ਉਹ ਬੰਦੇ ਨੂੰ ਖਿੱਚਦੇ ਆਪਣੇ ਵੱਲ।
ਇੰਨੇ ਕਲਰ ਆ ਜਾਂਦੇ ਇਹਦੇ 'ਚ?
ਕਲਰ ਬਹੁਤ ਇਹਨਾਂ ਦੇ ਵਿੱਚ, ਕਲਰ ਦੇ ਕਰਕੇ ਲਿਆਏ ਇਹਨੂੰ। ਜਿਹੜੇ ਕਲਰ ਦੇ ਕਬੂਤਰ ਦੇ ਸ਼ੌਕੀਨ ਆ ਨਾ, ਇਹ ਉਡਾਉਣ ਵਾਸਤੇ ਨਹੀਂ, ਉਹਨਾਂ ਵਾਸਤੇ ਆ।
ਠੀਕ ਆ। ਹੂੰ ਉਹ ਮੇਰੇ ਵਰਗਾ ਜੇ ਗਰਾਰ ਕੋਈ ਡਾਲੇ ਬਾਈ, ਤੁਸੀਂ ਖੱਟਾ ਕਲਰ ਪੀਲਾ ਕਹਿੰਦਾ ਸੀ, ਪੀਲਾ ਹੀ ਮੈਨੂੰ ਤਾਂ ਹਾਇਰ ਕਰਕੇ ਦੇ ਦਿਓ, ਪੀਲਾ ਹੀ ਮਿਲ ਜੂ।
ਉਹ ਵੀ ਮਿਲ ਜੂ ਜੀ, ਪੀਲਾ ਵੀ ਮਿਲੂਗਾ। ਹਾਂ, ਸਾਰਾ ਕੁਛ ਹੀ ਆਪਣੇ ਕੋਲ ਅਵੇਲੇਬਲ ਆ।
ਉਹ ਇਹਦੀ ਚੁੰਝ ਜੀ ਵਾਹਵਾ ਲੰਬੀ ਆ,
ਹਾਂਜੀ, ਇਹਨੂੰ ਲੌਂਗ ਫੇਸ ਬੋਲਦੇ ਆ ਜੀ।
ਇਹ ਤਾਂ ਡਬਲ ਚੁੰਝਾ ਆ ਗਿਆ ਲੱਗਦਾ ਮੈਨੂੰ। ਅੱਛਾ ਹੈ ਕਹਿ ਰਹੀ
ਹਾਂਜੀ, ਇਹ ਕਰੀਮ ਕਲਰ ਆ ਜੀ। ਇਹ ਜੇ ਦੇਖਣਾ ਨਹੀਂ ਤਾਂ ਕਹਿਣਾ ਮੈਲਾ ਆ, ਇਹਦਾ ਕਲਰ ਹੀ ਇਹ ਕਰੀਮ ਆ।
ਮੈਲਾ ਆ, ਇਹ ਤਾਂ ਲੱਗਦਾ ਹੀ ਨਹੀਂ ਕਬੂਤਰ ਆ, ਦੇਖ ਚੁੰਝ ਦੇ।
ਹਾਂ, ਇਹਦਾ ਫੇਸ ਜਿਹੜਾ ਬਹੁਤ ਡਾਊਨ ਫੇਸ ਇਹਨੂੰ ਬੋਲਦੇ ਆ, ਲੌਂਗ ਫੇਸ ਵੀ ਬੋਲ ਦਿੰਦੇ ਆ।
ਜੀ ਜੀ।
ਇਹ ਵੀ ਜਿਹੜੇ ਹਜੇ ਪੇਅਰ ਬਹੁਤ ਘੱਟ ਆ, ਬਹੁਤ ਘੱਟ ਆ।
ਬਹੁਤ ਇਹ ਤਾਂ ਬਾਹਲਾ ਮੈਨੂੰ ਦੇਖਣ 'ਚ ਹੀ ਲੱਗਦਾ ਬਹੁਤ ਰੇਅਰ ਹੋਊਗਾ।
ਹਾਂ, ਬਹੁਤ ਰੇਅਰ ਜੀ ਚੀਜ਼ ਆ।
ਹੂੰ
ਤੇ ਉਹ ਵੀ ਦੇਖੋ ਤੁਸੀਂ, ਸਾਨੂੰ ਤਾਂ ਇਹ ਪਹਿਲਾਂ ਹੁੰਦਾ ਸੀ ਵੀ ਇਹ ਦਾਣੇ ਕਿੱਦਾਂ ਚੁੱਕਦਾ ਹੋਊ, ਪਰ ਇਹ ਜਦੋਂ ਮੂੰਹ ਖੋਲ੍ਹਦੇ ਨੇ ਇਹਦੀ ਉੱਪਰਲੀ ਚੁੰਝ ਬਹੁਤ ਛੋਟੀ ਆ।
ਹਾਂ ਹਾਂ ਸਹੀ ਗੱਲ ਆ।
ਇਹ ਨਸਲ, ਹਾਂਜੀ, ਇਹ ਤੋਤੇ ਵਰਗੀ ਚੁੰਝ ਜੀ।
ਆਹ ਤਾਂ ਜਮਾਂ ਹੀ ਤੋਤਾ।
ਇਹ ਹੈਗਾ ਬਿਊਟੀ ਹਮਰ।
ਅੱਛਾ, ਇਹਦਾ ਨਾਂ ਬਿਊਟੀ ਹਮਰ ਆ
ਹਾਂਜੀ, ਇਹਦੇ ਵਿੱਚ ਕਲਰ ਤਾਂ ਬਹੁਤ ਮਿਲ ਜਾਂਦੇ, ਪਰ ਜਿਵੇਂ ਇਹ ਬਲੂ ਬਾਰਲੈਸ ਆ, ਇਹ ਕਲਰ ਦੀ ਜਿਹੜੀ ਕੀਮਤ ਜਿਹੜੀ ਬਹੁਤ ਫਿਰ ਜ਼ਿਆਦਾ ਮਾਇਨਾ ਰੱਖਦੀ ਆ ਕੁਆਲਿਟੀ ਦੇ ਵਿੱਚ।
ਜੀ। ਹੂੰ
ਜੇਕਰ ਇਹਦੇ ਵਿੱਚ ਇੱਕ ਵੀ ਛੰਭ ਕਾਲਾ ਆ ਗਿਆ ਤੇ ਸਮਝ ਲਓ ਤੁਹਾਡੀ ਕੀਤੀ ਕਰਾਈ ਤੇ ਪਾਣੀ ਫਿਰ ਜਾਣਾ, ਕਹਿਣਾ ਵੀ ਇਹ ਆਊਟ ਮਾਰਕਿੰਗ ਆ।
ਜੀ
ਇਹ ਇਹਦੇ ਵਿੱਚ ਜਾਣੀ ਕਿ ਇਹਦੀ ਖੂਬੀ ਆ।
ਹੂੰ। ਮਾੜਾ ਆ ਯਾਰ, ਐ ਧੱਬਾ ਮੱਖੀ ਜਿੰਨਾ ਦਾਣਾ ਹੋਰ ਆ ਗਿਆ ਤੇ ਬਸ।
ਧੱਬਾ ਵੀ ਆ ਗਿਆ ਤਾਂ ਫਿਰ ਇਹਦੇ 'ਤੇ ਕਲੰਕ ਹੀ ਲੱਗ ਜਾਣਾ ਵੀ ਇਹ ਆਊਟ ਮਾਰਕਿੰਗ ਇਹਦੀ, ਫਿਰ ਜ਼ੀਰੋ ਕੀਮਤ ਆ।
ਇਹ ਇਹ ਫਿਰ ਅਗਲੇ ਨੇ ਕਹਿਣਾ ਰੱਖ ਲੈ ਬਾਈ ਖੋਡੇ 'ਚ।
ਹਾਂ, ਇਹ ਰੱਖ ਲਓ, ਸਾਡੇ ਕੰਮ ਦਾ ਨਹੀਂ।
ਕਮਾਲ ਦੀ ਗੱਲ, ਬੜਾ ਰਿਸਕੀ ਜਿਹਾ ਕੰਮ ਆ ਵੀਰੇ। ਸਰਪ੍ਰਾਈਜ਼ ਰੱਖਾਂਗੇ ਇਸ ਤਾਂ ਦੇਖਣ ਵਾਲੇ ਮੈਨੂੰ ਪਤਾ ਹਜੇ ਤੱਕ ਵੀਡੀਓ ਛੱਡ ਕੇ ਤਾਂ ਗਏ ਨਹੀਂ ਹੋਣੇ। ਜਿਹੜਾ ਰੋਟੀ ਖਾਂਦਾ ਖਾਣੀ ਰੋਟੀ ਵਿੱਚ ਛੱਡ ਗਿਆ ਹੋਣਾ, ਚਾਹ ਪੀਂਦਾ ਚਾਹ ਛੱਡ ਗਿਆ ਹੋਣਾ।
ਹਾਂਜੀ, ਹਜੇ ਆਪਾਂ ਇੱਕ ਹਜੇ ਆਪਾਂ ਤੁਹਾਨੂੰ ਉਧਰ ਹੁਣ ਬੱਕਰੀਆਂ ਵਾਲਾ ਸੈਟਅਪ ਦਿਖਾ ਲਾਂਗੇ। ਉਹ ਆਪਣੇ ਕੋਲ ਟਾਈਮ ਥੋੜ੍ਹਾ, ਪਰ ਆਪਾਂ ਇੱਕ ਸ਼ਾਰਟ ਦਿਖਾ ਲਾਂਗੇ ਵੀ ਉਹਦਾ ਇੱਕ ਮੇਲ ਤੇ ਇੱਕ ਫੀਮੇਲ, ਅਤੇ ਉਹਨਾਂ ਦੇ ਬੱਚੇ ਸਾਡੇ ਕੋਲ ਅਵੇਲੇਬਲ ਆ, ਬਰੀਡਿੰਗ ਸਟਾਰਟ ਆ।
ਹਾਂ ਜੀ ਜੀ
ਕਿਉਂਕਿ ਉਹ ਮੈਂ ਇੱਥੇ ਇੱਕ ਵੀਡੀਓ 'ਚ ਦੇਖਿਆ ਸੀ ਵੀ ਉਹ ਕਹਿੰਦਾ ਸੀ ਵੀ ਜਿਹੜੀ ਬੋਰ ਗੋਟ, ਅਫਰੀਕਨ ਬੋਰ ਗੋਟ ਆ, ਇਹ ਪੰਜਾਬ ਵਿੱਚ ਕਾਮਯਾਬ ਨਹੀਂ, ਇਹ ਵੇਟ ਨਹੀਂ ਕਰਦੀ।
ਜੀ ਅੱਛਾ
ਹਾਂ, ਅਸੀਂ ਉਹ ਰਿਕਾਰਡ ਤੋੜਿਆ, ਵੇਟ ਵੀ ਕਰਾਇਆ ਅਤੇ ਬਰੀਡਿੰਗ ਵੀ ਕਰਵਾਈ ਆ। ਕਿਉਂਕਿ ਮੇਲ ਦਾ ਜਿਹੜਾ ਸਾਡੇ ਕੋਲ ਵੇਟ ਆ, ਕੋਈ ਵੀ ਬੰਦਾ ਆ ਕੇ ਕੰਡਾ ਕਰਕੇ ਦੇ ਸਕਦਾ, ਇੱਕ ਕੁਇੰਟਲ ਪੈਂਤੀ ਕਿਲੋ ਵੇਟ ਆ ਮੇਲ ਦਾ ਇਸ ਟਾਈਮ।
ਹਾਂ ਅੱਛਾ। ਉਹ ਵੀ ਵਹਿਮ ਹੀ ਕੱਢਿਆ, ਉਹ ਵੀ ਵਹਿਮ ਹੀ ਕੱਢਿਆ।
ਹਾਂਜੀ, ਉਹ ਵੀ ਵਹਿਮ ਆ, ਕਿਉਂਕਿ ਪੰਜਾਬ ਹੀ ਇੱਕ ਇੱਦਾਂ ਹੀ ਧਰਤੀ ਆ ਜਿੱਥੇ ਕੋਈ ਵੀ ਚੀਜ਼ ਨਾਮੁਮਕਿਨ ਨਹੀਂ ਗੀ। ਜੇਕਰ ਇੱਥੇ ਆ ਕੇ ਬਿਹਾਰ ਤੋਂ ਜਾਂ ਹੋਰ ਲੋਕ ਕਾਮਯਾਬ ਹੋ ਸਕਦੇ, ਅਸੀਂ ਕਾਹਦੇ ਨਹੀਂ ਹੁੰਦੇ?
ਹੂੰ
ਕਿਉਂਕਿ ਅਸੀਂ ਮਿਹਨਤ ਨਹੀਂ ਪੂਰੀ ਕਰਦੇ ਫਿਰ।
ਬਸ ਫਿਰ ਬਾਈ ਅਗਲੇ ਅਗਲੇ ਪਾਰਟ 'ਚ, ਅਗਲੇ ਪੋਡਕਾਸਟ 'ਚ ਆਪਾਂ ਨਾਪ ਤੋਲ ਲਾਈਵ ਹੀ ਕਰਾਂਗੇ, ਠੀਕ ਆ?
ਹਾਂ, ਲਾਈਵ ਕਰਾਂਗੇ ਕੋਈ। ਹਾਂਜੀ ਹਾਂਜੀ
ਲਾਈਵ ਨਾਪ ਤੋਲ ਕਰਾਂਗੇ। ਮੈਂ ਤਾਂ ਸੀਨ ਵੀ ਨਹੀਂ ਲਾਉਣਾ, ਆਪਾਂ ਟੇਸਟ ਮਾਰਨਾ ਹੀ ਨਹੀਂ ਗਾਂਹ ਇਹਦਾ।
ਜੀ ਜੀ
ਆਪਾਂ ਆਪਾਂ ਇੱਥੋਂ ਤੱਕ ਹੀ ਮੁਕਾ ਦੇਣਾ, ਆਪਾਂ ਉਦੋਂ ਬਾਅਦ ਸਿੱਧਾ ਪੜਾਕਾ ਹੀ ਪਾਵਾਂਗੇ, ਬਸ ਬਲਾਸਟ ਹੀ ਕਰਾਂਗੇ।
ਹਾਂ, ਲਾਈਵ ਕਰਾਂਗੇ ਉਹਦਾ। ਹਾਂ ਹਾਂ ਬਿਲਕੁਲ, ਕੰਡਾ ਸਾਡੇ ਕੋਲ ਆ, ਅਸੀਂ ਨਾਲ ਦੀ ਨਾਲ ਬੱਚਿਆਂ ਦਾ ਸਾਰਾ ਵੇਟ ਦੇਖਦੇ ਹਾਂ ਅਤੇ ਉਹ ਹਾਂ ਕੰਡਾ ਕੱਢਾਂਗੇ ਫਿਰ।
ਬਸ ਬਸ ਕੰਡਾ ਕੋਲੇ ਕੰਡਾ ਕੱਢ ਹੀ ਦੇਣਾ ਆਪਾਂ ਉਦਾਂ।
ਹਾਂਜੀ
ਹਾਂ ਬਸ ਕੋਈ ਗੱਲ ਨਹੀਂ। ਤੇ ਕਿਸੇ ਵੀ ਮੇਰੇ ਵੀਰ ਕੋਈ ਵੀ ਦੇਸ਼ ਦਾ ਤੁਹਾਡੇ ਫੋਨ 'ਚ ਫੋਟੋ ਆ, ਤੁਸੀਂ ਬਾਹਲੇ ਟਾਈਮ ਦੀ ਭਾਲ 'ਚੋਂ ਛਿੱਲ ਬਾਹਰੋਂ ਬਾਹਲੀ ਲੈਂਦੀ ਸੀ, ਸਾਰੀਆਂ ਗੱਲਾਂ ਦਾ ਹੱਲ ਵੀਰੇ ਨੇ ਕਰਤਾ ਏ। ਤੁਸੀਂ ਫੋਨ ਲਾਉਣਾ, ਨੰਬਰ ਚੱਲਦਾ ਵੀਰੇ ਦਾ, ਐਡਰੈਸ ਚੱਲਦਾ। ਵੀਰੇ ਇੱਕ ਵਾਰੀ ਪਿੰਡ ਦੱਸ ਦਿਓ ਕਿਹੜਾ।
ਜੀ। ਪਿੰਡ ਚੱਕ ਪੀਰਪੁਰ ਆ ਜੀ, ਇਹ ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ ਆ।
ਜੀ ਜੀ
ਹਾਂਜੀ, ਇਹ ਇੱਥੇ ਮਿਡਲ ਜਿਹੇ ਦੇ ਵਿੱਚ ਪਿੰਡ ਪੈਂਦਾ ਸਾਡਾ, ਅਤੇ ਇਹ ਕੋਈ ਇੱਦਾਂ ਠੱਗ ਠਗਾਈ ਵਾਲਾ ਆਪਣੇ ਕੋਲ ਕੰਮ ਹੀ ਨਹੀਂ।
ਬਸ ਠੀਕ ਆ। ਲੋਕੇਸ਼ਨ ਬਾਈ ਹੁਣੀ ਪਾ ਦੇਣਗੇ, ਤੁਸੀਂ ਆਓ ਦੇਖੋ ਤੇ ਕੋਈ ਵੀ ਚੀਜ਼ ਲੈ ਜਾਓ।
ਹਾਂਜੀ ਹਾਂਜੀ
ਮਾਤਾ ਜੀ ਧੰਨਵਾਦ ਆ ਜੀ ਤੁਹਾਡਾ ਵੱਡੇ ਬਾਈ ਸਮਾਂ ਦੇਣ ਲਈ, ਤੇ ਬਾ ਅਗਲੇ ਪੋਡਕਾਸਟ 'ਚ ਮਿਲਦੇ ਹਾਂ।
ਜੀ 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 thank.